ਅਗਲਾ ਸਵਾਲ ਚਿੱਟਾ ਸਿੱਧੂ ਜੀ ਨਾਲ। ਕਹਿੰਦੇ ਕਿ ਵਾਰਤਕ ਹੈ ਜਿਹੜੀ ਉਹ ਸਭ ਤੋਂ ਵੱਧ ਵਿਕਦੀ ਹੈ, ਸਭ ਤੋਂ ਵੱਧ ਪੜ੍ਹੀ ਜਾਂਦੀ ਹੈ, ਖਾਸ ਕਰਕੇ ਮੋਟੀਵੇਸ਼ਨਲ ਵਾਰਤਕ। ਤੇ ਮੋਟੀਵੇਸ਼ਨਲ ਵਾਰਤਕ ਲਿਖਦੇ ਬਹੁਤ ਥੋੜੇ ਬੰਦੇ ਆ, ਪੜ੍ਹੀ ਬਹੁਤ ਜਾਂਦੀ ਹੈ, ਲਿਖਦੇ ਬਹੁਤ ਥੋੜੇ ਬੰਦੇ ਆ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਕਿ ਵਾਰਤਕ ਕਿੰਨੀ ਕੁ ਪੜ੍ਹੀ ਜਾ ਰਹੀ ਹੈ ਤੇ ਕਿੰਨੀ ਕੁ ਵਿਕ ਰਹੀ ਹੈ? ਤੁਸੀਂ ਇਸ ਸੰਦਰਭ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਸ ਗੱਲ ਨਾਲ ਸਹਿਮਤ ਹਾਂ ਵੀ ਵਾਰਤਕ ਬਹੁਤ ਵਿਕ ਰਹੀ ਆ, ਬਹੁਤ ਪੜ੍ਹੀ ਜਾ ਰਹੀ ਆ। ਜੇ ਆਪਾਂ ਇਸ ਗੱਲ ਨੂੰ ਪਿੱਛੇ ਲੈ ਕੇ ਜਾਈਏ ਤਾਂ ਹੁਣ ਪ੍ਰੀਤ ਲੜੀ ਸਾਹਿਬ ਜਦੋਂ, ਕਿਉਂਕਿ ਉਹ ਬਾਹਰੋਂ ਪੜ੍ਹ ਕੇ ਆਏ ਸੀ, ਤਾਂ ਉਹ ਉਦੋਂ ਵਾਰਤਕ ਦੇ ਵਿੱਚ ਨਵਾਂ ਮੁਹਾਵਰਾ ਲੈ ਕੇ ਆਏ, ਮਤਲਬ ਵੱਡਾ ਪਾਠਕ ਵਰਗ ਸੀ ਉਸ ਸਮੇਂ ਦੇ ਵਿੱਚ ਵੀ ਪ੍ਰੀਤ ਲੜੀ ਦਾ, ਹਨਾ। ਤੇ ਉਦੋਂ ਬਾਅਦ ਆਪਾਂ ਕਪੂਰ ਸਾਹਿਬ ਦੀ ਗੱਲ ਕਰ ਲਈਏ, ਉਹਨਾਂ ਦਾ ਇੱਕ ਵੱਡਾ ਪਾਠਕ ਵਰਗ ਆ, ਬਹੁਤ ਜ਼ਿਆਦਾ ਵਾਰਤਕ ਉਹਨਾਂ ਦੀ ਵਿਕੀ ਆ।
ਕਪੂਰ ਸਾਹਿਬ ਦੀ ਸਰ, ਆਪਾਂ ਨਰਿੰਦਰ ਕਪੂਰ ਜੀ ਦੀ ਜਦੋਂ ਗੱਲ ਕਰਦੇ ਹਾਂ, ਆਪਾਂ ਦੇਖਦੇ ਹਾਂ ਕਿ ਬਹੁਤ ਮੋਟੀਵੇਸ਼ਨਲ ਵਾਰਤਕ ਉਹਨਾਂ ਦੁਆਰਾ ਲਿਖੀ ਗਈ ਹੈ ਤੇ ਬਹੁਤ ਪੜ੍ਹੀ ਜਾਂਦੀ ਹੈ, ਤੇ ਅੱਜ ਕੱਲ੍ਹ ਉਹਨਾਂ ਦੀ ਆਲੋਚਨਾ ਵੀ ਬਹੁਤ ਹੋ ਰਹੀ ਹੈ। ਇਸ ਸੰਦਰਭ ਨੂੰ ਤੁਸੀਂ ਨਾਲ ਜੇ ਜੋੜ ਕੇ ਰੱਖੋ।
ਆਲੋਚਨਾ ਚਲੋ ਇਹ ਤਾਂ ਨਾਲੋਂ ਨਾਲ ਚੱਲਦੀ ਆਈ ਆ, ਹਨਾ। ਆਪਾਂ ਦੇਖੀਏ ਤਾਂ ਇਹ ਆਪਾਂ ਇਹ ਵੀ ਗੱਲ ਜਿਵੇਂ ਪਹਿਲਾਂ ਗੁਰਵਿੰਦਰ ਵੀਰ ਨੇ ਗੱਲ ਕਰੀ ਆ ਵੀ ਕਿਸੇ ਸਮੇਂ ਕਪੂਰ ਸਾਹਿਬ ਨੂੰ ਪੜ੍ਹਿਆ ਹਰੇਕ ਨੇ ਆ, ਪਰ ਉਹ ਠੀਕ ਆ, ਕਿਸੇ ਸਮੇਂ ਬੰਦਾ ਇਹ ਗੱਲ ਕਹਿਣ ਲੱਗ ਜਾਂਦਾ ਵੀ ਹਾਂ ਹੁਣ ਮੈਂ ਨਹੀਂ ਪੜ੍ਹਿਆ ਜਾਂ ਕੁਛ ਵੀ ਆ ਇਸ ਸਮੇਂ, ਹਨਾ। ਤੇ
ਹਾਂਜੀ, ਵਿਕਣ ਵਾਲੀ ਗੱਲ ਸੀ
ਹਾਂ, ਵਿਕਣ ਵਾਲੀ ਇਸ ਗੱਲ ਦੀ ਕੋਈ ਸ਼ੱਕ। ਹੁਣ ਮੈਂ ਆਪਦੀ ਕਿਤਾਬ ਨੂੰ ਲੈ ਕੇ ਗੱਲ ਕਰ ਲਾਂ ਤਾਂ ਮੇਰੀ ਕਿਤਾਬ ਇੱਕ ਨਵੇਂ ਪਾਠਕ ਵਰਗ ਦੇ ਲਈ ਨੌਜਵਾਨਾਂ ਨੇ ਪੜ੍ਹੀ ਆ, ਤੇ ਉਹ ਨਵਿਆਂ ਦੀ ਗੱਲ ਆ, ਹਨਾ। ਤੇ ਉਹ ਹੁਣ ਤੱਕ ਜਿਵੇਂ ਦਾ ਪੰਜ ਐਡੀਸ਼ਨਾਂ 'ਚ ਤਿੰਨ ਕੁ ਹਜ਼ਾਰ ਕਾਪੀ ਅਸੀਂ ਛਾਪੀ ਆ, ਵਿਕੀ ਆ। ਤੇ ਮੈਂ ਉਹ ਇਹ ਸਮਝਦਾ ਵੀ ਉਹ ਜਿਹੜੇ ਬੰਦੇ ਕਦੇ ਕਿਤਾਬ ਨਹੀਂ ਪੜ੍ਹੀ, ਕਿਤਾਬ ਪੜ੍ਹਨ ਤੋਂ ਬਾਅਦ ਮੈਨੂੰ ਬਹੁਤ ਫੋਨ ਮੈਸੇਜ ਇਹੋ ਜਿਹੇ ਆਏ ਨੇ ਵੀ ਅਸੀਂ ਪਹਿਲੀ ਵਾਰੀ ਕਿਤਾਬ ਪੜ੍ਹੀ ਆ ਤੇ ਸਾਨੂੰ ਹੋਰ ਕਿਤਾਬਾਂ ਵੀ ਦੱਸੋ, ਹਨਾ। ਇਹ ਨਹੀਂ ਹੈਗਾ ਵੀ ਮੈਨੂੰ ਕਈ ਵਾਰ ਕੋਈ ਦੋਸਤ ਕਹਿ ਦਿੰਦੇ ਆ ਵੀ ਯਾਰ ਵਾਰਤਕ ਔਖੀ ਵਿਧਾ, ਪੜ੍ਹੀ ਜਾਣ ਵਾਲੀ ਨਹੀਂ, ਤਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਇਹ ਬੰਦੇ ਐਦਾਂ ਕਿਵੇਂ ਕਹਿ ਸਕਦੇ। ਮੈਂ ਮੈਨੂੰ ਲੱਗਦਾ ਵੀ ਮੈਂ ਇੰਨੀ ਜ਼ਿਆਦਾ ਵਾਰਤਕ ਪੜ੍ਹਦਾ ਖੁਦ ਆਪ, ਹਨਾ, ਵੀ ਮੈਂ ਇਸ ਗੱਲ ਨਾਲ ਸਹਿਮਤ। ਬਹੁਤ ਅੱਜ ਦੇ ਸਮੇਂ ਵੀ ਵਿਕ ਰਹੀ ਆ ਵਾਰਤਕ, ਇਹ ਨਹੀਂ ਹੈਗੀ ਗੱਲ।
ਤੇ ਪਾਠਕਾਂ ਨੂੰ ਜੇ ਤੁਸੀਂ ਕੋਈ ਇੱਕ ਦੋ ਲੇਖਕਾਂ ਦੇ ਨਾਂ ਦੱਸਣੇ ਹੋਣ ਕਿ ਉਹਨਾਂ ਨੂੰ ਜ਼ਰੂਰ ਪੜ੍ਹਨੇ ਚਾਹੀਦੇ ਆ, ਤਾਂ ਉਹ ਜ਼ਰੂਰ।
ਮੈਂ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਰੁਪਾਲ ਪੰਨੂ ਸਾਹਿਬ ਮੈਨੂੰ ਭਾਉਂਦੇ ਨੇ, ਹਨਾ, ਤੇ ਉਹਨਾਂ ਦੀ ਵਾਰਤਕ ਜਿਵੇਂ ਗਲਪ ਦੇ ਨੇੜੇ ਦੀ ਆ, ਤਾਂ ਉਹ ਪੜ੍ਹਨਾ ਚਾਹੀਦਾ ਉਹਨਾਂ ਨੂੰ। ਜਿੱਦਾਂ ਮੈਂ ਆਪ ਖੁਦ ਜੇ ਮਹਿਸੂਸ ਕੀਤਾ ਤਾਂ ਮੈਂ ਜਿਵੇਂ ਮੈਂ ਪਿੰਡ ਜਾਂਦਾ ਤਾਂ ਮੈਨੂੰ ਕੁਛ ਨਾ ਕੁਛ ਉੱਥੋਂ ਨਵੀਂ ਚੀਜ਼ ਮਿਲਦੀ ਹੈ। ਤਾਂ ਇੱਕ ਚੀਜ਼ ਮੈਂ ਮਹਿਸੂਸ ਕੀਤੀ ਹੈ ਵੀ ਉੱਥੋਂ ਆਈਡੀਆ ਕਈ ਵਾਰ ਤੁਹਾਨੂੰ ਆਉਂਦਾ। ਮੈਨੂੰ ਘੁਗਿਆਣਵੀ ਨੂੰ ਪੜ੍ਹਦੇ ਹੋਏ ਕਈ ਵਾਰ ਬਹੁਤ ਆਈਡੀਆ ਮਿਲਦੇ ਨੇ, ਘੁਗਿਆਣਵੀ ਨੂੰ ਮੈਂ ਬਹੁਤ ਪੜ੍ਹਿਆ
ਜੀ। ਅਗਲਾ ਸਵਾਲ ਨੂੰ ਆਪਾਂ ਚਿੱਟਾ ਸਿੱਧੂ ਜੀ ਕਿਹੋ ਜਿਹਾ ਕਿਹੋ ਜਿਹੀ ਵਾਰਤਕ ਲਿਖਦੇ ਆ?
ਸਾਡੇ ਕੋਲ ਵਾਰਤਕ ਦੇ ਵਿੱਚ ਹੁਣ ਪਟਿਆਲਿਓਂ ਮੁੰਡਾ ਹੈ ਆਕਾਸ਼ਦੀਪ ਜਿੱਦਾਂ ਹਨਾ, ਉਹ ਜਿੱਦਾਂ ਗੁਰਵਿੰਦਰ ਨੇ ਗੱਲ ਕਰੀ ਆ ਘੁੰਮਦੇ ਫਿਰਦੇ, ਬਲਦੇਵ ਕਰਾਈ ਵਾਲਾ, ਇਹ ਘੁਮੱਕੜਨਾਮਾ ਗਰੁੱਪ ਆ ਇੱਕ, ਇਹ ਮੈਗਜ਼ੀਨ ਵੀ ਕੱਢਣ ਲੱਗ ਗਏ ਹੁਣ ਇੱਕ। ਉਹ ਸਾਰੇ ਘੁੰਮਦੇ ਫਿਰਦੇ, ਉਹ ਸਾਰੇ ਉਹ ਗਰੁੱਪ ਦੇ ਵਿੱਚ ਮੈਂ ਵੀ ਹੈਗਾ ਵੀ ਬਹੁਤ ਸੋਹਣਾ ਉਹਦੇ ਵਿੱਚ ਮੁੰਡੇ ਲਿਖਦੇ ਨੇ, ਬਲਦੇਵ ਕਰਾਈ ਵਾਲਾ, ਆਕਾਸ਼ਦੀਪ ਆਪਣੇ ਕੋਲੇ। ਤੇ ਇੱਕ ਮੈਨੂੰ ਲੱਗਦਾ ਵੀ ਫੇਸਬੁੱਕ ਤੇ ਜਿਹੜੀ ਵਾਰਤਕ ਲਿਖੀ ਜਾ ਰਹੀ ਆ, ਹੁਣ ਡਾਕਟਰ ਕੁਲਦੀਪ ਦੀਪ ਜੀ ਬੈਠੇ ਹੋਏ ਨੇ, ਇਹਨਾਂ ਦੀ ਮਤਲਬ ਕਿ ਵਾਰਤਕ ਕਮਾਲ ਦੀ ਆ। ਕਰੋਨਾ ਦੇ ਵਿੱਚ ਇਹਨਾਂ ਦੀਆਂ ਦੋ ਕਿਤਾਬਾਂ ਵੀ ਛਪੀਆਂ, ਜਿਹੜੀ ਡਾਇਰੀ ਨੂੰ ਹਨਾ ਲਿਖੀ ਸੀਗੀਆਂ। ਤੇ ਗੁਰਦੀਪ ਢਿੱਲੋਂ ਨੇ ਸਾਡੇ ਕੋਲੇ, ਉਹਨਾਂ ਦੀ ਰੇਖਾ ਚਿੱਤਰਨੁਮਾ ਕਿਤਾਬ ਜਿਹੜੀ ਆਈ ਸੀਗੀ ਫੇਸਬੁੱਕ ਤੇ, ਆਲੋਚਨਾਤਮਕ ਲਿਖਦੇ ਨੇ। ਵੀ ਐਦਾਂ ਦੀ ਵਾਰਤਕ ਸਾਡੇ ਕੋਲੇ ਵਧੀਆ ਲਿਖਿਆ ਜਾ ਰਿਹਾ ਮੈਨੂੰ ਲੱਗਦਾ।
ਜੀ।